ਥੋੜੀ ਬਾਰੀ ਗਲਤ ਬਾਰੀ ਤੇ ਸਿ ਜੋ ਇਹ ਕੋਰਡੀਨੈਂਟਰ ਜਿਹੜੀ ਹਰਨਦran ਹੋਈ ਇੱਥੇ ਸਾਰੀ ਸਵਾਜ ਚੰਨਜੀਤ ਸਿੰਘ ਆਈਪੀਐਸ ਐਸਐਸਪੀ ਅਮਰਸਾ ਤੇ ਆਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਛਾਈ ਮੁਹਿੰਮ ਦੇ ਤਹਿਤ ਅੱਜ ਥਾਣਾ ਨਾਲਾ ਦੇ ਐਸਐਚਓ ਸ਼ਿਲਾਸਤ ਨਾਮ ਸਿੰਘ ਸਬੰਸਪੈਕਟਰ ਅਤੇ ਅਡੀਸ਼ਨਲ ਐਸਐਚਓ ਕਲਾਚੰਦਰ ਤੇ ਇਹਨਾਂ ਦੀ ਟੀਮ ਜਦੋਂ ਇਲਾਕੇ ਦੇ ਚਕਸ ਦੌਰਾਨ ਲੈਸ ਕਰ ਰਹੀ ਸੀਗੇ ਤਾਂ ਇਹਨਾਂ ਨੂੰ ਇਤਲਾਮ ਮਿਲੀ ਕਿ ਉਹਦੇ ਤੇ ਇਹਨਾਂ ਨੇ ਟਮਾਟਰ ਦੇ ਵਿੱਚ ਸਰਚ ਕਰਦੇ ਆ 2 ਕਿਲੋ 300 ਗ੍ਰਾਮ ਜਿਹੜੀ ਆ ਹੈਰਾਨ ਬਰਾਮਦ ਕੀਤੀ ਆ ਜਿਹੜੀ ਕਿ ਸਤਨਾਮ ਸਿੰਘ son of ਹਰਪੰਸ ਸਿੰਘ ਵਾਸੀ ਸੈਦੋਗੜੀ ਥਾਣਾ ਅਨਾਲਾ ਦੇ ਟਮਾਟਰ ਦੇ ਖੇਤੋਂ ਮਿਲੀ ਆ ਜੋ ਸਾਰਾ ਜਿਹੜੋ ਚੈੱਕ ਕੀਤਾ ਤਾਂ ਇਹ ਹੈਰਾਨ ਜਿਹੜੀ ਆ ਇਹ ਟਮਾਟਰ ਦੇ ਖੇਤੋਂ ਬਰਾਮਦ ਹੋਈ ਆ ਇਹਨੂੰ ਬਰਾਮਦ ਕਰਨ ਤੋਂ ਬਾਅਦ ਮੁਕਦਮਾ ਨੰਬਰ 168 ਅਦੇ ਇੰਤਰਾ 21C ਕਾਰ 85 ਐਨਪੀਐਸ ਐਕਟ थाना ਅਜਨਾਲਾ ਦਰਜ ਜਿਸਟਿਸ਼ ਕੀਤਾ ਗਿਆ ਤੇ ਇਹ ਜਿਹੜੀ ਇਹਦੀ ਤਫਤੀਸ਼ ਚੱਲੀ ਆ ਜਿਹੜੇ ਇਹਦੇ ਦੋਸ਼ੀ ਨੇ ਜਲਦੀ ਤੋਂ ਜਲਦੀ ਫਿਕਰਾਰ ਕਰਕੇ ਤਾਂ ਉਹਨਾਂ ਨੂੰ ਜਿਹੜਾ ਵਾ ਮਦਦ ਪੇਸ਼ ਕੀਤਾ ਜਾਵੇਗਾ ਤੇ ਦਿੱਤੀ ਸਾਂਝੀ ਚਲਦੇ ਕਿਸੇ ਪਾਰਾ ਲੱਗੇ ਕਿੱਥੋਂ ਆਈ ਹੈ ਕਿਉਂਕਿ ਬਾਰਡਰ ਤੋਂ ਕੋਸਟ ਲੱਗੇ ਪਿੰਡ ਕੋਲ ਜਿੱਥੇ ਗਲਮਦ ਹੋਈ ਹੈ ਕਰਦਾ ਹੈ ਕਿ ਕੋਈ ਡਰੋਨ ਦੇ ਐਕਸਰ ਉੱਥੇ ਮੂਮੈਂਟ ਹੁੰਦੀ ਹੈ ਹਾਂ ਸਾਨੂੰ ਜਿਹੜਾ ਜਿਸ ਤਰੀਕੇ ਜਿਸ ਪੋਜੀਸ਼ਨ 'ਚ ਇਹ ਮਿਲੀ ਆ ਤੇ ਹੋ ਸਕਦਾ ਡਰੋਨ ਤੋਂ ਕੋਈ ਹੋਵੇ ਬਾਕੀ ਇਹ ਅਸੀਂ ਹੋਰ ਜਾਈ ਨਾ ਤਕਤੀਸ਼ ਕਰਾਂਗੇ ਸਾਰੀ ਤੇ ਉਹਦਾ ਜਿਹੜਾ ਬਹੁਤ ਜਲਦੀ ਜਿਹੜੀ ਆ ਸਾਰੀ ਸਚਾਈ ਤੇ ਇਹ ਜੁਸ਼ਮੇ ਆ ਤੁਹਾਡੇ ਸਾਹਮਣੇ